ਲੇਕਿਨ ਵਿਵਾਦ ਜਿਹੜਾ ਹਾਈ ਪ੍ਰੋਫਾਈਲ ਵਿਵਾਦ ਪੈ ਚੁੱਕਾ ਹੈ ਇੱਥੇ ਕਿ ਗੇਟ ਖੋਲ੍ਹਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ, ਲੇਕਿਨ ਇਹਨਾਂ ਦੇ ਹਸਬੈਂਡ ਨੇ ਸਾਹਮਣੇ ਮੇਰੇ ਖਿਆਲ ਨਾਲ ਜਿਹੜੇ ਤੁਹਾਨੂੰ ਦਿਖਦੇ ਹੋਣਗੇ।
ਪ੍ਰਾਪਤੀਆਂ ਕਰਾਉਣੀਆਂ, ਵੀਹ ਸਾਲਾਂ ਦਾ ਹੋਇਆ ਨਹੀਂ, ਪ੍ਰਾਪਤੀਆਂ ਲੈਣੀਆਂ ਮਾਂ ਤੋਂ। ਮਾਂ ਨੂੰ ਮਾਰ ਦੇਣਗੇ, ਦਰਵਾਜ਼ਾ ਨਹੀਂ ਖੋਲਦੇ ਪਏ, ਮਾਂ ਨੂੰ ਮਾਰ ਦੇਣਗੇ, ਮੇਰੀ ਮਾਂ ਨੂੰ ਵੀ, ਮੇਰੀ ਮਾਂ ਨੂੰ ਮਾਰ ਦੇਣਗੇ ਲੋਕ। ਦਰਵਾਜ਼ਾ ਖੁਲਵਾ ਦਿਓ ਕੋਈ, ਦਰਵਾਜ਼ਾ ਖੋਲ ਦਿਓ। ਇਹ ਇਹ ਇਹਨਾਂ ਨੇ ਸਕੂਟਰੀ ਉਧਰ ਖੜੀ ਕੀਤੀ ਹੈ, ਸਿੱਧਾ ਅੰਦਰ ਵੜ ਗਏ ਨੇ। ਪੈਸਾ ਮੰਗ ਰਹੇ ਆ, ਮੈਨੂੰ ਪੈਸਾ ਦੇ ਦੇ। ਔਰ ਪੈਸਾ ਇੱਕ ਨਹੀਂ ਕਮਾਇਆ, ਇਹ ਅਕਾਊਂਟ 'ਚ ਪੈਸਾ ਨਹੀਂ ਇਹਨਾਂ ਦੇ, ਇਹਨਾਂ ਨੇ ਕਦੀ ਦੋ ਰੁਪਏ ਨਹੀਂ ਕਮਾਏ। ਗੇਮ ਕੀ ਹੈ? ਲੁੱਟਣ ਦੀ। ਮੇਰੇ ਮਦਰ ਅੰਦਰ ਇਹਨਾਂ ਨੇ ਅੰਦਰ ਗੈ- ਬੰਦ ਕੀਤੀ ਹੋਈ ਹੈ। ਚੋਰੀਆਂ ਕਰਦੇ ਦੋਨੇ। ਅਜੀਤ ਮਿਲ ਵਾਲਿਆਂ ਨੂੰ ਪੁੱਛੋ, ਉਹਨਾਂ ਕੋਲੋਂ, ਅਜੀਤ ਮਿਲ ਵਾਲਿਆਂ ਕੋਲੋਂ ਇਹਨਾਂ ਨੇ ਨਕਲੀ ਰਜਿਸਟਰੀ ਕਰਾਈ, ਨਕਲੀ ਰਜਿਸਟਰੀ ਕਰਕੇ ਇਹਨਾਂ ਕੇਸ ਪਿਆ ਹੋਇਆ ਹੈ, ਇਹਨਾਂ ਤੇ ਕੇਸ ਪਿਆ, ਅਜੀਤ ਮਿਲ ਵਾਲਿਆਂ ਨੇ ਪਾਇਆ ਹੋਇਆ ਹੈ। ਨੰਦਨੀ ਸ਼ਰਮਾ ਕੋਲੋਂ ਛੇ ਲੱਖ ਰੁਪਏ, ਸੁਖਦੇਵ ਨਗਰ ਹੈਗੀ ਸੰਗ ਨੰਦਨੀ ਸ਼ਰਮਾ, ਛੇ ਲੱਖ ਰੁਪਏ ਲੈ ਕੇ ਨੱਠੇ ਹੋਏ ਆ ਦੋਨੇ ਪਿਓ ਪੁੱਤਰ। ਮੈਨੂੰ ਵੀ ਮਾਰਨਾ ਚਾਹੁੰਦੇ ਪੈਸੇ ਲਈ। ਮੇਰੀ ਮਾਂ ਕੋਲੋਂ ਨੌ ਲੱਖ ਰੁਪਏ ਲੈ ਲਿਆ, ਨੌ ਮਹੀਨੇ ਢਿੱਡ 'ਚ ਰੱਖਿਆ, ਅੱਜ ਪੁੱਤਰ ਪੈਸਾ ਮੰਗਦਾ ਮੇਰੇ ਕੋਲੋਂ। ਮੈਂ ਦਸ ਦਸ ਲੱਖ ਰੁਪਇਆ ਕੁੜੀ ਦਾ, ਮਤਲਬ ਕਹਿੰਦੇ ਨਾਮ ਕੀ ਵਿਆਹ ਤੱਕ ਕਰਜ਼ਾ ਚੱਕਿਆ ਹੋਇਆ, ਬਿੱਲ ਦੇਣੇ ਬਿਜਲੀ ਦੇ, ਸੌ ਰੁਪਏ ਇਸ ਬੰਦੇ ਨੇ ਲਾਇਆ, ਕਰਜ਼ੇ ਚੱਕ ਕੇ ਕੀਤਾ, ਉਹ ਕਿੰਨੇ ਦੇਣਾ ਹੈ? ਉਹ ਵੀ ਸ਼ਰਮ ਨਹੀਂ ਕੀਤੀ, ਕੁੜਮਾ ਖੜੇ ਮੇਰੇ, ਕੋਈ ਸ਼ਰਮ ਨਹੀਂ ਕੀਤੀ, ਕੁੜਮਾ ਵੀ ਗਾਲਾਂ ਕੱਢਦੇ ਪਏ।
ਉਹਨਾਂ ਨੂੰ ਵੀ ਗਾਲਾਂ ਕੱਢ ਰਹੇ ਆ, ਉਹਨਾਂ ਦੀ ਵੀ ਡਿਸਰਿਸਪੈਕਟ।
ਆਪਣੀ ਧੀ ਜੰਮੀ ਨਹੀਂ ਹੋਈ ਸੀ, ਮੈਂ ਧੀ ਪਿੱਛੋਂ ਲੈ ਕੇ ਆਈ ਬੱਚੇ, ਬੱਚੇ ਤੇ ਇਹਦੇ ਹੀ ਨਾ। ਪੱਚੀ ਸਾਲ ਮੇਰਾ ਯੂਜ਼ ਕੀਤਾ ਗਿਆ, ਦੋ ਬੱਚੇ ਮੇਰੇ ਜਮਾਏ ਗਏ। ਉਸ ਤੋਂ ਬਾਅਦ ਮੈਨੂੰ ਫੋਨ ਕਰਕੇ ਕਹਿੰਦੇ ਗੱਡੀ ਚੱਕ ਕੇ, ਦੋ ਗੱਡੀਆਂ ਮੇਰੇ ਚੱਕ ਕੇ, ਦੋਨੇ ਮੇਰੇ ਨਾਮ, ਆਰਸੀਆਂ ਮੇਰੇ ਨਾਮ, ਗੱਡੀ ਚੱਕ ਕੇ ਕਹਿੰਦੇ ਮੈਂ ਜੀ ਤੁਹਾਡੇ ਤੇਰੇ ਨਾਲ ਮੇਰਾ ਕੋਈ ਮਤਲਬ ਨਹੀਂ, ਸਾਰੀ ਰਿਕਾਰਡਿੰਗ ਹੈ। ਜਾ ਕੇ ਕੋਟਾ ਚਲਾਓ ਜਾ ਕੇ, ਤੁਹਾਡੇ ਤੁਹਾਡਾ ਜੇ ਹੱਕ ਹੈ ਕੋਟਾ ਚਲਾਓ ਜਾ ਕੇ। ਚੋਰੀਆਂ ਕਰਦੇ ਰੋਜ਼ ਦਿਹਾੜੀ ਤੁਸੀਂ, ਰੋਜ਼ ਚੋਰੀ, ਪਿਓ ਪੁੱਤਰ ਦਾ ਗੈਂਗਸਟਰ ਬਣੇ ਹੋਏ ਦੋਨੇ, ਦੋਨੇ ਗੈਂਗਸਟਰ ਬਣੇ ਹੋਏ ਹੋ ਤੁਸੀਂ।
ਹੁਣ ਇਹ ਮਹੀਨਾ ਹੋ ਗਿਆ ਜੀ ਮੈਨੂੰ ਬਾਹਰ ਕੱਢਿਆ ਪਿਆ। ਮੇਰੇ ਬੇਟੇ ਨੂੰ ਉਹ ਅੰਦਰ ਬੰਦ ਕੀਤਾ ਪਿਆ ਉਹਨਾਂ ਨੇ ਆਪਣੇ ਆਪ ਨੂੰ, ਮੇਰਾ ਕੋਈ ਲੈਣਾ ਦੇਣਾ ਨਹੀਂ ਉਹਨਾਂ ਨਾਲ।
ਲੇਕਿਨ ਜੋ ਉਹਨਾਂ ਦੀ ਜੋ ਉਹਨਾਂ ਦੀ ਮਾਤਾ ਜੀ ਹੈਗੇ ਨੇ ਜਿਹੜੇ ਇੱਥੇ ਹੈਗੇ ਨੇ, ਉਹਨਾਂ ਨੇ ਬੰਦ ਕਿਉਂ ਕਰ ਲਿਆ?
ਆਪਣੇ ਆਪ ਨੂੰ ਡਰਾਮੇਬਾਜ਼ੀ ਹੈ ਜੀ।
ਤੇ ਤੁਸੀਂ ਪੁਲਿਸ ਨੂੰ ਬੁਲਾ ਕੇ ਕਢਾ ਸਕਦੇ ਸੀ।
ਪੁਲਿਸ ਨੂੰ ਬੁਲਾਈ ਹੈ ਮੈਂ, ਪੁਲਿਸ ਨੂੰ ਮੈਂ ਪੰਜ ਵਜੇ ਜਾਊਂਗਾ ਜੀ, ਇਹ ਤਾਂ ਜਾਨੋਂ ਮਾਰਦੇ ਆ ਸਾਰੀਆਂ, ਮੈਨੂੰ ਧਮਕੀਆਂ ਦੇਣ ਦੇ, ਗੇਟ ਤੋੜਨ ਦੇ, ਤੁਹਾਡੇ ਸਾਹਮਣੇ ਇੰਨੀਆਂ ਧਮਕੀਆਂ ਦੇਣ ਦੇ। ਮੈਨੂੰ ਜੇ ਕੋਈ, ਮੈਂ ਜਦ ਕਹਿ ਤਾ ਵੀ ਪੰਜ ਵਜੇ ਆਪਾਂ ਥਾਣੇ ਮਿਲਾਂਗੇ, ਫਿਰ ਇਹ ਧੱਕਾ ਮੁੱਕੀ ਕਿਉਂ ਕਰਦੇ ਪਏ ਨੇ?
ਨਹੀਂ, ਜਦੋਂ ਜੀ Ludhiana Live ਦੇਖਣ ਵਾਲੇ ਤਮਾਮ ਦੋਸਤਾਂ ਦਾ ਸਵਾਗਤ ਹੈ। ਵਿਸ਼ਾਲਪੁਰ Bhamian ਸਟੇਟ ਦੇ ਵਿੱਚ ਇੱਕ ਵਿਵਾਦ ਹੋ ਗਿਆ। ਵਿਵਾਦ ਕੀ ਹੋ ਗਿਆ? ਇੱਕ ਲੜਕੀ ਜਿਹੜੀ ਬਾਹਰ ਖੜੀ ਹੋਈ ਹੈ, ਮਹਿਲਾ ਬਾਹਰ ਖੜੀ ਹੈ। ਮਹਿਲਾ ਦੇ ਬਾਹਰ ਖੜੇ ਹੋਣ ਤੋਂ ਬਾਅਦ ਦਰਵਾਜ਼ਾ ਜਿਹੜਾ ਬਾਰ-ਬਾਰ ਖਟਕਾਇਆ ਜਾ ਰਿਹਾ ਕਿ ਅੰਦਰ ਉਸ ਦੀ ਮਾਂ ਹੈਗੀ। ਗੱਲਬਾਤ ਕਰਦੇ ਆ, ਕੀ ਮਾਮਲਾ ਹੈ ਕਿ ਤੁਸੀਂ ਦਰਵਾਜ਼ੇ ਦੇ ਬਾਹਰ ਕਿਉਂ ਖੜੇ ਹੋ?
ਦਰਵਾਜ਼ੇ ਦੇ ਬਾਹਰ ਤਾਂ ਖੜੇ ਆ, ਮੇਰੇ ਘਰ ਵਾਲਾ ਤੇ ਮੇਰਾ ਬੇਟਾ। ਡੇਢ ਮਹੀਨਾ ਹੋ ਗਿਆ, ਮੇਰੀ ਨੈਕਸੋਨ ਗੱਡੀ, ਮੇਰੇ ਕੋਲ ਆਰਸੀ ਹੈ, ਮੇਰੇ ਕੋਲ ਉਹਦੇ ਪ੍ਰੂਫ ਹੈ। ਕਿਸ਼ਤਾਂ ਤੇ ਗੱਡੀ ਲਈ, ਦੋ ਕਿਸ਼ਤਾਂ ਸਿਰਫ ਮੈਂ ਦਿੱਤੀਆਂ ਵਾ। ਗੱਡੀ ਚੱਕ ਕੇ ਦੋਨੇ ਫਰਾਰ ਹੋ ਰਹੇ, ਪੈਸਾ ਮੰਗ ਰਹੇ ਆ, ਮੈਨੂੰ ਪੈਸਾ ਦੇ ਦੇ। ਔਰ ਪੈਸਾ ਇੱਕ ਨਹੀਂ ਕਮਾਇਆ, ਇਹ ਅਕਾਊਂਟ 'ਚ ਪੈਸਾ ਨਹੀਂ ਇਹਨਾਂ ਦੇ, ਇਹਨਾਂ ਨੇ ਕਦੀ ਦੋ ਰੁਪਏ ਨਹੀਂ ਕਮਾਏ। ਗੇਮ ਕੀ ਹੈ?
ਤੁਹਾਡੀ ਮਦਰ ਤੁਹਾਡੀ ਮਦਰ ਕਿੱਥੇ ਨੇ?
ਲੁੱਟਣ ਦੀ। ਮੇਰੇ ਮਦਰ ਅੰਦਰ ਇਹਨਾਂ ਨੇ ਅੰਦਰ ਗੈ- ਬੰਦ ਕੀਤੀ ਹੋਈ ਹੈ,
ਤੁਹਾਡੀ ਮਦਰ ਨੂੰ ਬਾਹਰ ਕਿਉਂ ਨਹੀਂ ਭੇਜਿਆ ਜਾ ਰਿਹਾ?
ਅ- ਕੋਈ ਕ- ਕੱਢ ਹੀ ਨਹੀਂ ਰਿਹਾ।
ਤੇ ਪੁਲਿਸ ਆਈ ਸੀਗੀ, ਉਹ ਕੀ ਕਹਿ ਗਈ?
ਪੁਲਿਸ ਵੀ ਨਹੀਂ ਕੱਢ ਪਾਈ, ਕਹਿੰਦੀ ਕਿ ਪੰਜ ਵਜੇ ਦੇਖਾਂਗੇ।
ਪੰਜ ਵਜੇ ਦੇਖਿਆ ਜਾਊਗਾ।
ਹਾਂਜੀ,
ਤੇ ਲੇਕਿਨ ਹੁਣ ਤੁਸੀਂ ਬਾਰ-ਬਾਰ ਆ- ਆ ਤਾਲਾ ਲਗਾ ਰਹੇ ਹੋ, ਤਾਲਾ ਤੁਹਾਡੇ ਵੱਲੋਂ ਲਗਾਇਆ ਜਾ ਰਿਹਾ ਕਿ ਬਾਹਰ ਨਾ ਦਿੱਤਾ ਜਾਵੇ?
ਤਾਲਾ ਮੈਨੂੰ ਪਤਾ ਨਹੀਂ ਕਿਹਨੇ ਰੱਖਿਆ ਵਾ। ਮੈਂ ਤੇ ਇਹ ਖੜੀ ਆ ਕਿ ਇਹਨਾਂ ਨੇ ਮੇਰੇ ਅੰਦਰੋਂ ਪੈਸਾ, ਮੇਰਾ ਮੇਰੇ ਮੋਬਾਈਲ ਸਭ ਫੜੇ ਹੋਏ ਆ, ਮੇਰੇ ਅੰਦਰ ਪੈਸਾ ਚੁੱਸੇ ਹਰ ਚੀਜ਼ ਪਈ ਹੋਈ ਹੈ।
ਕਿੰਨੇ ਸਾਲ ਤੋਂ ਰਹਿ ਰਹੇ ਹੋ?
ਮੈਂ ਇੱਥੇ ਮੈਂ ਇੱਥੇ ਪੰਜ ਸਾਲਾਂ ਤੋਂ।
ਵਿਆਹ ਹੋਇਆ ਸੀ ਤੁਹਾਡਾ ਇੱਥੇ?
ਮੇਰਾ ਪੱਚੀ ਸਾਲ ਹੋ ਗਏ। ਦੁੱਗਰੀਆਂ ਦੇ ਮਾਪੇ ਨੇ ਇਹਨੂੰ ਬੇਦਖਲ ਕੀਤਾ ਹੋਇਆ ਵੈ। ਉਹਨਾਂ ਕੋਲ ਵੀ ਚਾਲੀ ਹਜ਼ਾਰ ਰੁਪਈਆ, ਪੰਜ ਲੱਖ ਰੁਪਇਆ ਚੋਰੀ ਕਰਕੇ ਲੈ ਕੇ ਆਇਆ ਹੋਇਆ ਵਾ। ਮੇਰੇ ਕੋਲ ਵੀ ਤਿੰਨ ਲੱਖ ਰੁਪਇਆ ਚੋਰੀ ਕਰਕੇ ਦੋਨੇ ਪਿਓ ਪੁੱਤਰ ਲੈ ਗਏ। ਰਾਤੀ ਸਾਢੇ ਗਿਆਰਾਂ ਵਜੇ ਆ ਕੇ, ਮੇਰੇ ਕੋਲ ਫੁਟੇਜ ਹੈ, ਲੋਕ ਲਗਾ ਕੇ ਅੰਦਰ ਵੜਨ ਦੀ ਕੋਸ਼ਿਸ਼, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਰਾਤੀ। ਅੱਜ ਕੱਲ ਰਾਤ ਦੀ ਗੱਲ ਹੈ, ਹੁਣ ਅੱਜ ਚੋਰੀ ਵੜ ਗਏ ਅੰਦਰ। ਤੇ ਇਸ ਕਰਕੇ ਮੇਰੀ ਤਾਂ ਗੁਜ਼ਾਰਿਸ਼ ਹੈ ਕਿ ਮੈਨੂੰ ਨਿਆਂ ਦਿੱਤਾ ਹੋਇਆ। ਇੱਕ ਰੁਪਿਆ ਨਹੀਂ ਕਮਾਇਆ। ਸਾਰੇ ਮਹੱਲੇ ਨੂੰ ਪੁੱਛੋ, ਸਾਰੇ ਸ਼ਹਿਰ ਨੂੰ ਪੁੱਛੋ, ਕਮੇਟੀਆਂ ਪਾ ਕੇ ਕੱਪੜੇ ਵੇਚ ਕੇ ਪੈਸੇ ਕਮਾਉਂਦੀਆਂ। ਸਾਰੇ ਮਹੱਲੇ ਨੂੰ, ਸਾਰੇ ਲੁਧਿਆਣੇ ਨੂੰ ਪੁੱਛੋ, ਭਾਵੇਂ ਚੋਰੀਆਂ ਕਰਦੇ ਦੋਨੇ। ਅਜੀਤ ਮਿਲ ਵਾਲਿਆਂ ਨੂੰ ਪੁੱਛੋ, ਉਹਨਾਂ ਕੋਲੋਂ, ਅਜੀਤ ਮਿਲ ਵਾਲਿਆਂ ਕੋਲੋਂ ਇਹਨਾਂ ਨੇ ਨਕਲੀ ਰਜਿਸਟਰੀ ਕਰਾਈ। ਨਕਲੀ ਰਜਿਸਟਰੀ ਕਰਕੇ ਇਹਨਾਂ ਕੇਸ ਪਿਆ ਹੋਇਆ ਹੈ, ਇਹਨਾਂ ਤੇ ਕੇਸ ਪਿਆ, ਅਜੀਤ ਮਿਲ ਵਾਲਿਆਂ ਨੇ ਪਾਇਆ ਹੋਇਆ ਹੈ। ਨੰਦਨੀ ਸ਼ਰਮਾ ਕੋਲੋਂ ਛੇ ਲੱਖ ਰੁਪਏ, ਸੁਖਦੇਵ ਨਗਰ ਹੈਗੀ ਸੰਗ ਨੰਦਨੀ ਸ਼ਰਮਾ, ਛੇ ਲੱਖ ਰੁਪਏ ਲੈ ਕੇ ਨੱਠੇ ਹੋਏ ਆ ਦੋਨੇ ਪਿਓ ਪੁੱਤਰ। ਮੈਨੂੰ ਵੀ ਮਾਰਨਾ ਚਾਹੁੰਦੇ ਪੈਸੇ ਲਈ। ਮੇਰੀ ਮਾਂ ਕੋਲੋਂ ਨੌਂ ਲੱਖ ਰੁਪਏ ਲੈ ਲਿਆ।
ਇਹ ਇੱਥੇ ਜਿਹੜੇ ਵੀਡੀਓ ਬਣਾ ਰਹੇ ਸੀ ਉਹ ਕੌਣ ਸੀਗਾ?
ਇਹ ਦੋ, ਇਹ ਮੇਰਾ ਪੁੱਤਰ ਤੇ ਮੇਰਾ ਪ- ਘਰ ਵਾਲਾ।
ਤੁਹਾਡਾ ਪੁੱਤਰ ਤੁਹਾਡੇ ਤੋਂ ਖਫਾ ਕਿਉਂ ਹੋ ਗਿਆ?
ਮੈਂ ਨਾ ਤਾਂ ਖਫਾ ਪੈਸਾ ਕਿ ਮਾਂ ਨੇ ਮਰਨ ਤੋਂ ਬਾਅਦ ਦੇਣਾ ਹੈ। ਹੁਣੇ ਮਿਲ ਜਾਏਗਾ ਥਾਲੀ 'ਚ, ਇਹਦੇ ਨਾਲ ਇਹ ਕਰਾਂਗੇ ਕੁਛ। ਮੈਨੂੰ ਜ਼ਬਰਦਸਤੀ ਕੀਤਾ ਜਾ ਰਿਹਾ ਸਾਰਾ ਕੁਛ। ਪੁੱਤਰ ਵੀਹ ਸਾਲਾਂ ਦਾ ਐਮਐਲਟੀ ਕਰਾ ਰਹੀ ਸੀ, ਵੀਹ ਸਾਲਾਂ ਦਾ ਐਮਐਲਟੀ ਪੜ੍ਹਾ ਰਹੀ ਸੀ। ਪੁੱਤਰ ਨੂੰ ਲਾਲਚ ਪਾ ਕੇ ਪੈਸੇ ਦਾ। ਪੁੱਤਰ ਨੇ ਮੈਨੂੰ ਥੋੜੀ ਕਮਾ ਕੇ ਦਿੱਤਾ, ਪੁੱਤਰ ਨੇ ਮੈਨੂੰ ਕੁਛ ਕਮਾ ਕੇ ਨਹੀਂ ਦਿੱਤਾ, ਉਹਨੂੰ ਲਾਲਚ ਪੈ ਗਿਆ ਪੈਸੇ ਦਾ। ਐਮਐਲਟੀ ਕਰਾ ਰਹੀ ਸੀ, ਸਾਢੇ ਪੰਦਰਾਂ ਹਜ਼ਾਰ ਰੁਪਈਆ ਬੱਸ ਦੀ ਫੀਸ। ਪੁੱਤਰ ਨੇ ਮੈਨੂੰ ਕੀ ਕਮਾ ਕੇ ਦਿੱਤਾ ਵੀਹ ਸਾਲਾਂ ਦਾ? ਨੌਂ ਮਹੀਨੇ ਢਿੱਡ 'ਚ ਰੱਖਿਆ, ਅੱਜ ਪੁੱਤਰ ਪੈਸਾ ਮੰਗਦਾ ਮੇਰੇ ਕੋਲੋਂ। ਮੈਂ ਦਸ ਦਸ ਲੱਖ ਰੁਪਈਆ ਕੁੜੀ ਦਾ, ਮਤਲਬ ਕਹਿੰਦੇ ਨਾਮ ਕੀ ਵਿਆਹ ਤੱਕ ਕਰਜ਼ਾ ਚੱਕਿਆ ਹੋਇਆ ਹੈ। ਬਿੱਲ ਦੇਣੇ ਬਿਜਲੀ ਦੇ, ਸੌ ਰੁਪਏ ਇਸ ਬੰਦੇ ਨੇ ਨੀ ਲਾਇਆ, ਕਰਜ਼ੇ ਚੱਕ ਕੇ ਕੀਤਾ ਹੈ। ਉਹ ਕਿੰਨੇ ਦੇਣਾ ਹੈ? ਮੇਰਾ ਬੁਢਾਪਾ ਕਿੱਥੇ? ਮੇਰਾ ਪੁੱਤਰ ਵੀ ਚਲਾ ਗਿਆ, ਮੇਰਾ ਆਦਮੀ ਵੀ ਬੜਾ ਬੁਢਾਪਾ ਕਿੱਥੇ? ਮੈਂ ਬੁਢਾਪਾ ਕਿੱਥੇ ਕਰੂੰਗੀ ਆਪਣਾ ਕਵਰ?
ਤੁਸੀਂ ਮਹੱਲੇ ਦੇ ਹੀ ਹੋ?
ਨਹੀਂ, ਮੇਰੇ ਮਾਸੜ।
ਤੁਸੀਂ ਰਿਸ਼ਤੇਦਾਰ ਹੋ?
ਕੀ ਪਤਾ ਇਹਦੀ ਸਾਡੀ ਭੈਣ ਅੰਦਰ ਹੈਗੀ, ਕੀ ਪਤਾ ਮੈਡੀਕਲ ਦੀ ਲੋੜ ਪਵੇ, ਕੁਝ ਪਵੇ, ਪੁਲਿਸ ਲੇਟ ਆਏ ਜਾਂ ਕੋਈ ਲੇਟ ਗੇਟ ਖੁਲਾਏ। ਗੇਟ ਖੁਲਾਓ ਪਹਿਲੇ।
ਗੇਟ ਖੋਲਿਆ ਕਿਉਂ ਨਹੀਂ ਜਾ ਰਿਹਾ?
ਖੋਲੇ, ਅੰਦਰ ਬੰਦ ਕੀਤਾ ਹੋਇਆ ਨੇ। ਤੁਸੀਂ ਖੁਲਾਓ, ਮੀਡੀਆ ਲਿਓ, ਖੁਲਾਓ ਗੇਟ।
ਕਿ ਖੁਲਵਾਇਆ ਕਿ ਤੁਸੀਂ ਕੀਤੀ ਕੋਸ਼ਿਸ਼?
ਕੱਲ ਨੂੰ ਕੀ ਪਤਾ ਅਗਲੀ ਬਚ ਜਾਏ।
ਬੜੀ ਦੇਰ ਤੇ ਕਹਿ ਰਹੇ ਆ। ਉਹ ਕਹਿੰਦਾ ਕਿਦਾ ਪੰਜ ਵਜੇ ਦਾ ਟਾਈਮ ਲਿਆ ਉਹਨਾਂ ਨੇ, ਪੰਜ ਵਜੇ ਦਾ ਟਾਈਮ ਲਿਆ ਉਹਨਾਂ ਨੇ। ਕਹਿੰਦੇ ਪੰਜ ਵਜੇ ਮੇਰੇ ਬੰਦੇ ਵੀ ਆ ਜਾਣਗੇ, ਮੈਂ ਇਕੱਲਾ ਵਾਂ ਅੰਦਰ, ਮੈਂ ਇਕੱਲਾ ਵਾਂ ਬਾਹਰ।
ਅੱਛਾ,
ਕਹਿੰਦਾ ਮੈਂ ਨਿਕਲਾਂਗਾ ਤੇ ਮੈਨੂੰ ਕਹਿੰਦਾ ਸਾਰੇ ਪੈ ਜਾਣਗੇ।
ਲੇਕਿਨ ਇਹ ਵਿਵਾਦ ਹੈ ਕੀ ਹੈ? ਦਰਵਾਜ਼ਾ ਕਿਉਂ ਨਹੀਂ ਖੋਲਿਆ ਜਾ ਰਿਹਾ? ਕੀ ਵਜ੍ਹਾ ਕੀ ਹੋ ਗਈ?
ਪੈਸਾ ਮੰਗ ਰਹੇ ਪੈਸਾ।
ਤੁਸੀਂ
ਇਹ ਮਹਾਰਾਜ ਇਹਨਾਂ ਦਾ ਘਰੇਲੂ ਮਸਲਾ ਕਾਫੀ ਦੇਰ ਤੋਂ ਹੈਗਾ ਵਾ ਤੇ ਸਾਰੀ ਗੱਲ ਪੈਸਿਆਂ ਤੇ ਹੀ ਹੈ।
ਹੂੰ ਹੂੰ
ਉਹ ਪ੍ਰੋਪਰਟੀ ਦਾ ਕੋਈ ਰੌਲਾ ਇਹਨਾਂ ਦਾ।
ਹੂੰ
ਕਿਹਾ ਕਿ ਸਾ- ਅਸੀਂ ਮੁਹੱਲੇ ਵਾਲੇ ਬਹਿ ਕੇ ਤੁਹਾਡਾ ਸੁਲਝਾ ਦਿੰਦੇ ਹਾਂ, ਉਹ ਬਾਹਰ ਹੀ ਨਹੀਂ ਆਉਂਦਾ ਪਿਆ, ਕੁੰਡਾ ਨਹੀਂ ਖੋਲ੍ਹਦਾ ਪਿਆ।
ਹੂੰ ਤੁਸੀਂ ਕੀਤੀ ਗੱਲ ਉਹਨਾਂ?
ਉਹਨਾਂ ਕੀਤੀ ਗੱਲ, ਉਹਦਾ ਉੱਪਰ ਛੇ ਸਟੇਟ ਹੀ ਗ- ਗਾਲਾਂ ਗਲੋਚਾਂ ਕੱਢਣ ਦਾ, ਗਾਲੀ ਗੁਲੀ ਕੱਢਣ ਦਾ, ਮੁਹੱਲੇ ਵਾਲਿਆਂ ਨੂੰ ਕੋਈ ਪਰਵਾਹ ਨਹੀਂ, ਇਹ ਨਹੀਂ ਉਹ ਨਹੀਂ, ਪੁਲਿਸ ਵੀ ਆ ਜੇ ਮੈਂ ਜ਼ਹਿਰ ਖਾ ਕੇ ਮਰ ਜਾਊਂਗਾ, ਮੈਂ ਇੱਦਾਂ ਉੱਦਾਂ, ਇਹੋ ਜਿਹੀਆਂ ਗੱਲਾਂ ਕਰਨ ਦਾ।
ਫਿਰ ਜਦੋਂ ਪੁਲਿਸ ਆਈ ਸੀ ਇੱਥੇ?
ਪੁਲਿਸ ਆਈ ਸੀਗੀ, ਉਹ ਕਹਿੰਦੀ ਮੈਂ ਕੁਛ ਕਰਨਾ ਨਹੀਂ।
ਕਿਉਂ?
ਉਹ ਕਹਿੰਦੇ ਮੈਂ ਖੁਲਾ ਨਹੀਂ ਸਕਦਾ, ਮੈਨੂੰ ਮੈਨੂੰ ਅਥਾਰਟੀ ਨਹੀਂ ਹੈਗੀ। ਪੰਜ ਵਜੇ ਕਹਿੰਦਾ ਤੁਸੀਂ ਥਾਣੇ ਆ ਜਾਓ।
ਕਿਹੜੇ ਥਾਣੇ ਤੋਂ ਆਏ ਸੀ?
ਆਹ ਜਮਾਲਪੁਰ ਥਾਣੇ ਤੋਂ ਭੁਪਿੰਦਰ ਸਿੰਘ ਨਾਂ ਸੀ ਉਹਦਾ।
ਕੌਣ ਆਏ ਸੀ? ਭੁਪਿੰਦਰ ਸਿੰਘ ਆਈਓ ਆਏ ਸੀਗੇ।
ਹਾਂ, ਆਈਓ ਆਇਆ ਸੀਗੇ।
ਤੇ ਉਹਨਾਂ ਨੇ ਕੀ ਤੁਹਾਨੂੰ ਕਿਹਾ ਕਿ ਅਸੀਂ ਖੁਲਾ ਨਹੀਂ ਸਕਦੇ?
ਉਹ ਕਹਿੰਦੇ ਅਸੀਂ ਖਿਲਾ ਨਹੀਂ ਸਕਦੇ, ਸਾਡੀ ਉੱਪਰੋਂ ਤੱਕ ਸਾਨੂੰ ਅਪਰੂਵਲ ਨਹੀਂ ਹੈਗੀ, ਜਦ ਤੱਕ ਆਪਾਂ ਸਾਹਿਬ ਨਾਲ ਗੱਲ ਨਹੀਂ ਕਰਦੇ ਸਾਨੂੰ ਇੱਦਾਂ ਕੁਛ ਨਹੀਂ ਪਤਾ ਹੈਗਾ।
ਹੂੰ ਹੂੰ
ਤੇ ਉਹ ਇੱਦਾਂ ਹੀ ਥੋੜ੍ਹੀ ਗੱਲ ਕਰਕੇ ਚਲੇ ਗਏ। ਇਹਨਾਂ ਗੱਲ ਕੀਤੀ ਆ, ਉਹ ਕਹਿੰਦੇ ਜੀ ਸਾਨੂੰ ਭਰੋਸਾ ਦਵਾਉਂਦੇ ਹਾਂ ਕਿ ਤੁਹਾਨੂੰ ਪੰਜ ਵਜੇ ਅਸੀਂ ਉੱਥੇ ਆਵਾਂਗੇ ਥਾਣੇ, ਪਰ ਥਾਣੇ ਨਹੀਂ ਆ ਰਹੇ।
ਹੂੰ ਹੂੰ ਥਾਣੇ ਉਹ ਉਹ ਕਹਿ ਰਹੇ ਥਾਣੇ ਆਓ ਤੁਸੀਂ।
ਆਓ ਆਓ ਤੇ ਫਿਰ ਹੁਣ ਬਾਹਰ ਹੀ ਨਹੀਂ ਆਉਂਦਾ ਪਿਆ, ਦਰਵਾਜ਼ਾ ਨਹੀਂ ਬੰਦ ਕੀਤਾ ਇਹਨੇ, ਖੋਲ੍ਹਦਾ ਨਹੀਂ ਪਿਆ ਦਰਵਾਜ਼ਾ।
ਲੇਕਿਨ ਉਹ ਖੋਲ ਕੇ ਜਵਾਬ ਤਾਂ ਆਪਣਾ ਦੇ ਸਕਦੇ ਨੇ। ਲੇਕਿਨ ਦੇਖਣਾ
ਤੁਸੀਂ ਮਾੜਾ ਜਿਹਾ ਬੋਲ ਕੇ ਪੁੱਛੋ ਯਾਰ।
ਇੱਕ ਮਿੰਟ, ਦੇਖਣਾ ਇੱਕ ਮਿੰਟ। ਵੀਰ, ਤੁਸੀਂ ਆਪਣਾ ਮੀਡੀਆ ਅੱਗੇ ਜਵਾਬ ਦੇ ਸਕਦੇ ਹੋ? ਮੇਰਾ ਵੀਰ ਬਣ ਕੇ ਦੇ ਦਿਓ। ਤੁਹਾਡੇ ਤੇ ਜਿਹੜੇ ਇਲਜ਼ਾਮ ਲੱਗ ਰਹੇ ਨੇ। ਨਾ ਨਾ, ਤੁਸੀਂ ਗੇਟ ਕੋਲ ਹੀ ਆ ਕੇ ਦੱਸ ਦਿਓ ਕੀ ਹੈ ਮਾਮਲਾ ਜੋ ਇਲਜ਼ਾਮ ਲੱਗ ਰਹੇ ਨੇ। ਹੈ ਮੇਰਾ ਵੀਰ, ਜਿਹੜਾ ਇਹ ਮਾਮਲਾ ਇਹਨਾਂ ਨੇ ਕਿਹਾ ਕਿ ਤੁਹਾਡੀ ਮਦਰ ਨੂੰ ਤੁਸੀਂ ਅੰਦਰ ਰੱਖਿਆ, ਉਹ ਕੀ ਰੱਖਿਆ ਤੁਸੀਂ ਅੰਦਰ? ਹੈ ਵੀਰ? ਵੀਰ ਪੌੜੀਆਂ ਤੇ ਹੀ ਬੈਠੇ ਹੋਏ ਹੋ ਤੁਸੀਂ, ਦੱਸ ਦਿਓ ਥੋੜਾ ਜਿਹਾ।
ਮੈਂ ਕਿਹਾ ਬਾਹਰ ਆ ਜਾਓ, ਬਾਹਰ ਆ ਕੇ ਤੇਰੇ ਨਾਲ ਗੱਲ ਕਰਨੀ, ਤੈਨੂੰ ਕੋਈ ਹੱਥ ਨਹੀਂ ਲਾਉਂਦਾ।
ਸਰਦਾਰ ਜੀ, ਸਰਦਾਰ ਜੀ, ਤੁਸੀਂ ਦੱਸ ਦੋਗੇ? ਦੋ ਮਿੰਟ, ਚਲੋ ਇਸ਼ਾਰਾ ਕਰ ਰਹੇ ਦੋ ਮਿੰਟ, ਦੋ ਮਿੰਟ ਬਾਅਦ ਬਾਹਰ ਆ ਕੇ ਬਿਆਨ ਦਿੰਦੇ ਆ ਕਿ ਨਹੀਂ ਦਿੰਦੇ ਆ। ਲੇਕਿਨ
ਬਾਹਰ ਹੈਗੇ ਨੇ ਵੈਲਡਿੰਗ ਵਾਲੇ।
ਨਹੀਂ, ਤੁਸੀਂ ਮਹੱਲੇ ਦੇ ਹੀ ਹੋ?
नहीं, मैं उनकी नूंह जो अंदर है।
ਜਿਹੜੇ ਅੰਦਰ ਤੁਸੀਂ ਉਹਨਾਂ ਨੂੰ ਹੋ ਤੇ ਅੰਦਰ
हाँ हाँ जी। आवाज आ रही है मम्मी की आवाज, मम्मी की आवाज आ रही है, मम्मी की आवाज आ रही है। हाँ, आ रही आ रही मम्मी की आवाज आ रही है। ठीक है, सुनो, ठीक है, मम्मी की आवाज आ रही है।
ਜਿਹੜੀ ਆਵਾਜ਼ ਆ ਰਹੀ ਕੌਣ ਹੈ?
सारे चुप हो, चुप हो, दो मिनट, अंदर से आवाज आ रही मम्मी की, आ रही है मम्मी की आवाज, एक मिनट, चिल्ला रहे हैं मम्मी। आई है, आई है, आई, आपने सुनी है ना?
ਨਹੀਂ, ਤੂੰ ਇਹਨਾਂ ਨੂੰ ਕਿਉਂ ਫਿਰ ਅੰਦਰ ਰੱਖ ਲਿਆ? ਲੇਕਿਨ ਇਹ ਤਸਵੀਰ ਹੈ Bhamian ਦੇ ਵਿੱਚ, ਤੁਹਾਨੂੰ ਤਸਵੀਰ ਦਿਖਾਈ ਜਾ ਰਹੀ ਹੈ। ਜਿਹੜੀ ਤਸਵੀਰ ਦਿਖਾਈ ਜਾ ਰਹੀ ਹੈ ਉਸ ਤਸਵੀਰ ਦੇ ਵਿੱਚ ਤੁਸੀਂ ਵੀ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਇਹ ਗੇਟ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿ ਤਸਵੀਰ ਜਿਹੜੀ ਹੈ ਜੋ ਲੇਡੀਜ਼ ਹੈ, ਜੋ ਪਿੱਛੇ ਤੁਸੀਂ ਦੇਖ ਸਕਦੇ ਹੋ ਇੱਕ ਘਰ ਦਾ।
ਇਹ ਖੋਲ ਗੇਟ, ਗੇਟ ਖੋਲੀਏ। ਆਓ ਬੇਟਾ, ਰੱਲੋ ਗੇਟ ਖੁਲਾਓ, ਮੇਰਾ ਮੇਰਾ ਘਰ ਹੈ।
ਲੇਕਿਨ ਵਿਵਾਦ ਜਿਹੜਾ ਹਾਈ ਪ੍ਰੋਫਾਈਲ ਵਿਵਾਦ ਪੈ ਚੁੱਕਾ ਹੈ ਇੱਥੇ ਕਿ ਗੇਟ ਖੋਲ੍ਹਣ ਦੀ ਕੋਸ਼ਿਸ਼ ਜਿਹੜੀ ਕੀਤੀ ਜਾ ਰਹੀ ਹੈ, ਲੇਕਿਨ ਇਹਨਾਂ ਦੇ ਹਸਬੈਂਡ ਨੇ ਸਾਹਮਣੇ ਮੇਰੇ ਖਿਆਲ ਨਾਲ ਜਿਹੜੇ ਤੁਹਾਨੂੰ ਦਿਖਦੇ ਹੋਣਗੇ।
ਪ੍ਰਾਪਤੀਆਂ ਤੁਹਾਨੂੰ ਵੀਹ ਸਾਲਾਂ ਦਾ ਹੋਇਆ ਨਹੀਂ ਤੇ ਪ੍ਰਾਪਤੀਆਂ ਲੈਣੀਆਂ ਮਾਂ ਤੋਂ। ਤੂੰ ਨਾ ਫਾਲਤੂ ਨਾ ਬੋਲ, ਤੂੰ ਮਾਰਨ ਦੀ ਧਮਕੀ ਦਿੰਦਾ ਨਾ ਤੂੰ ਮੈਨੂੰ, ਬਾਹਰ ਧਮਕੀ ਦਿੰਦਾ ਨਾ ਮਾਰਨ ਦੀ।
ਮੈਂ ਮਾਰਨ ਕਿਉਂ ਧਮਕੀ ਦਿੱਤੀ ਹੈ?
ਤੂੰ ਮੇਰੇ ਕੋਲ ਸਭ ਰਿਕਾਰਡਿੰਗ ਹੈ।
ਕੀ ਦਿਖਾਓ, ਰਿਕਾਰਡਿੰਗ ਦਿਖਾਓ।
ਦੇਖੀਏ ਸਰਦਾਰ ਜੀ, ਇਹ ਦੱਸ ਦਿਓ ਤਾਂ ਗੇਟ ਕਿਉਂ ਖੋਲ੍ਹਣ ਦੀ ਕੋਸ਼ਿਸ਼ ਕੀਤੀ ਜਾ ਰਹੀ?
ਗੇਟ ਖੋਲੋ, ਗੇਟ, ਗੇਟ ਖੋਲੋ, ਮੇਰਾ ਗੇਟ ਖੋਲੋ,
ਲੇਕਿਨ ਇਹ ਤਸਵੀਰ ਤੁਹਾਨੂੰ ਦਿਖਾਈ ਜਾ ਰਹੀ ਹੈ ਜੋ ਤਸਵੀਰ ਤੁਸੀਂ Bhamian ਦੇ ਵਿੱਚ ਦੇਖ ਰਹੇ ਹੋ।
ਹਾਂ, ਮੇਰਾ ਘਰ ਹੈ, ਮੇਰਾ ਘਰ ਹੈ, ਮੇਰਾ ਗੇਟ ਖੋਲੋ, ਮੇਰਾ।
ਘਰ ਹੈ ਮੇਰਾ, ਘਰ ਹੈ, ਗੇਟ ਖੋਲੋ ਮੇਰਾ, ਮੇਰਾ ਗੇਟ ਖੋਲੋ, ਮੇਰੇ ਖੋਲੋ, ਹਾਂ ਗੇਟ ਖੋਲੋ। ਜਾ ਕੇ ਕੋਟਾ ਚ ਲਓ ਜਾ ਕੇ, ਤੁਹਾਡੇ ਤੁਹਾਡਾ ਜੇ ਹੱਕ ਹੈ ਕੋਟਾ ਚ ਲਓ ਜਾ ਕੇ। ਚੋਰੀਆਂ ਕਰਦੇ ਰੋਜ਼ ਦਿਹਾੜੀ ਤੁਸੀਂ, ਰੋਜ਼ ਚੋਰੀ, ਪਿਓ ਪੁੱਤਰ ਕਾ ਗੈਂਗਸਟਰ ਬਣੇ ਹੋਏ ਦੋਨੇ, ਦੋਨੇ ਗੈਂਗਸਟਰ ਬਣੇ ਹੋਏ ਹੋ ਤੁਸੀਂ। ਹਾਂ ਕੋਈ ਗੱਲ ਨਹੀਂ, ਤੇ ਮੈਂ ਕਟਵਾ ਲਾਂਗੀ, ਤੂੰ ਟੈਨਸ਼ਨ ਨਾ ਲੈ। ਗੇਟ ਬੰਦ ਕਰਕੇ ਤੂੰ ਬ- ਬ- ਬਦਮਾਸ਼ ਬਣ ਜਾਏਗਾ? ਤੁਸੀਂ ਬਦਮਾਸ਼ ਬਣ ਜਾਓਗੇ ਦੋਨੇ? ਹੈਂ? ਤੁਸੀਂ ਬਦਮਾਸ਼ੀ ਦਿਖਾ ਲਓ ਜਨਾਨੀ ਅੱਗੇ। ਸਾਢੇ ਗਿਆਰਾਂ ਵਜੇ ਆ ਕੇ ਤਾਲਾ ਲੈ ਖੋਲਦੇ ਪਏ ਮੇਰੇ। ਹਾਂ
ਤੁਸੀਂ ਬਦਮਾਸ਼ ਬਣੇ ਹੋਏ ਹੋ।
ਸ- ਹੋਇਆ ਕੀ ਹੈ ਵੀਰ, ਇਹ ਵਿਵਾਦ ਕਿਉਂ?
ਦੱਸੋ, ਤੁਸੀਂ ਗੱਲ ਕਰੋ, ਮੀਡੀਆ ਲੈਣੋ ਤੁਸੀਂ।
ਹਾਂ ਹਾਂ, ਮੀ Ludhiana Live ਤੋਂ ਵਿਸ਼ਾਲ। ਇੱਕ ਤੁਸੀਂ ਮਾਤਾ ਜੀ ਉਧਰ ਹੋ ਜਾਓ, ਰਿਕਵੈਸਟ ਹੈ ਤੁਹਾਨੂੰ,
ਹਾਂਜੀ, ਇੱਕ
ਸਾਡੀ ਆਵਾਜ਼ ਆ ਰਹੀ ਹੈ ਨਾ?
ਤੁਹਾਨੂੰ ਰਿਕਵੈਸਟ ਹੈ, ਉਧਰ ਹੋ ਜਾਓ, ਥੋੜਾ ਉਧਰ ਹੋ ਜਾਓ, ਰਿਕਵੈਸਟ, ਥੱਲੇ ਹੋ ਜਾਓ, ਇੱਕ ਮਿੰਟ ਥੱਲੇ ਹੋ ਜਾਓ।
ਤਾਂ ਇਹਨਾਂ ਨੂੰ ਕਹੋ ਵੀ ਮਾੜੀ ਜਿਹੀ ਸ਼ਾਂਤੀ ਰੱਖਣ, ਠੀਕ ਹੈ। ਇਹਨਾਂ ਨੇ ਆਪਣਾ ਤਾਂ ਪਾ ਲਿਆ ਰੋਲਾ, ਹਨਾ।
ਹਾਂਜੀ ਹਾਂਜੀ, ਹੈ ਕੀ ਮਾਮਲਾ ਕੀ ਹੈ?
ਮੈਂ ਦੱਸਦਾ ਮੈਂ ਦੱਸਦਾ ਪੱਚੀ ਸਾਲ ਹੋ ਗਏ ਮੇਰੀ ਮੈਰਿਜ ਨੂੰ।
ਹਾਂਜੀ ਹਾਂਜੀ ਹਾਂਜੀ। ਅੱਛਾ
ਲਵ ਕਮ ਅਰੇਂਜ ਮੈਰਿਜ ਮੇਰੀ ਹੋਈ ਸੀ। ਅਸੀਂ ਰਾਮਗੜੀਏ ਹਾਂ ਅਤੇ ਇਹ ਅਰੋੜੀ ਖੱਤਰੀ ਹੈ ਜੀ।
ਜੀ। ਠੀਕ ਹੈ।
ਵਿਆਹ ਤੋਂ ਪਹਿਲਾਂ ਵੀ ਮੈਂ ਹਰਚਰਨ ਨਗਰ ਰਹਿੰਦਾ ਸੀ, ਮੇਰਾ ਸੋਹਣਾ ਕੰਮਕਾਰ ਸੀਗਾ।
ਠੀਕ ਹੈ
ਵਿਆਹ ਤੋਂ ਬਾਅਦ ਸਾਡੇ ਘਰ ਡਿਸਪਿਊਟ ਸ਼ੁਰੂ ਹੋ ਗਿਆ ਜੀ।
ਜੀ।
ਬਾਹਰ ਬੁਲਾਓ ਸਰ, ਅੰਦਰ
ਇਹਨੇ ਮੇਰੇ ਮਾਂ
ਇੱਕ ਇੱਕ ਮਿੰਟ, ਅੱਛਾ।
ਨਾ ਲਓ।
ਇਹਨੇ ਮੇਰੇ ਮਾਂ ਪਿਓ ਵੀ ਛੁਡਵਾ ਤੇ ਵੀ ਨਹੀਂ, ਅਸੀਂ ਇਕੱਠੇ ਹੀ ਰਹਿਣਾ। ਮੇਰੇ ਮਾਂ ਪਿਓ ਨੇ ਮੈਨੂੰ ਤੀਜਾ ਹਿੱਸਾ ਦੇ ਕੇ ਅਲੱਗ ਕਰਤਾ।
ਅੱਛਾ ਜੀ।
ਉਸ ਤੋਂ ਬਾਅਦ ਮੈਂ ਇਹਦੇ ਨਾਲ ਹੀ ਰਹਿ ਰਿਹਾ।
ਠੀਕ ਹੈ
ਇਹਨੇ ਮੈਨੂੰ ਇਹ ਨਹੀਂ ਕਿਹਾ ਵੀ ਹਾਂ ਵੀ ਤੂੰ ਆਪਣਾ ਕੋਈ ਰਿਸ਼ਤੇਦਾਰ ਵਰਤਣਾ, ਕੁਛ ਵਰਤਣਾ ਜੀ।
ਜੀ।
ਚਲੋ, ਉਸ ਤੋਂ ਬਾਅਦ ਮੈਂ ਕਈ ਕੰਮ ਕੀਤੇ, ਪਾਈਪਾਂ ਦਾ ਵੀ ਕੰਮ ਕੀਤਾ, ਵੀ ਜਿੱਦਾਂ ਮਰਜ਼ੀ ਕਰਕੇ ਮੈਂ ਆਪਣਾ ਪਰਿਵਾਰ ਪਾਲ ਰਿਹਾ। ਦੋ ਹਜ਼ਾਰ ਤਿੰਨ 'ਚ ਬੇਟੀ ਹੋਈ ਹੈ।
ਜੀ।
ਅਠਾਈ ਦਿਨ ਇਹ ਉੱਥੇ ਸੀ ਐਮ ਸੀ ਹਸਪੀਟਲ ਐਡਮਿਟ ਰਹੀ ਹੈ।
ਜੀ।
ਮਾਂ ਇਹਦੀ ਨੇ ਇੱਕ ਰੁਪਈਆ ਨਹੀਂ ਦਿੱਤਾ, ਨਾ ਮੈਂ ਮੰਗਿਆ।
ਲੇਕਿਨ ਇਹ ਮਕਾਨ, ਹਾਂਜੀ
ਮੈਂ ਦੱਸਦਾ, ਦੋ ਹਜ਼ਾਰ ਪੰਜ 'ਚ ਫਿਰ ਬੇਟਾ ਹੋਇਆ ਮੇਰਾ, ਠੀਕ ਹੈ ਜੀ।
ਜੀ।
ਉਸ ਤੋਂ ਬਾਅਦ ਪ੍ਰੋਪਰਟੀ ਦਾ ਕੰਮ ਸ਼ੁਰੂ ਨਾਲ ਤੋਂ ਮੈਂ ਕਰਦਾ ਪਿਆ ਹੈਗਾ। ਦੋ ਹਜ਼ਾਰ ਹਾਂ ਪੰਦਰਾਂ 'ਚ ਵਿਆਜ ਦਾ ਕੰਮ ਸ਼ੁਰੂ ਕੀਤਾ ਜੀ।
ਪ੍ਰੋਪਰਟੀ ਦਾ ਕੰਮ ਜੀ।
ਕੋਰਟ ਦੇ ਵਿੱਚ ਜਿੰਨੇ ਚੈੱਕਾਂ ਦੇ ਕੇਸ, ਕਚਹਿਰੀਆਂ ਦੇ, ਥਾਣੇ, ਸਾਰੇ ਮੇਰੇ ਨਾਮ 'ਤੇ ਚੱਲਦੇ ਆ। ਕਈ ਕੇਸ ਚੱਲਦੇ, ਜਿਹਦੇ ਕਰਕੇ ਮੈਂ ਪ੍ਰੋਪਰਟੀ ਇਹਦੇ ਨਾਮ 'ਤੇ ਕਰਾਈ ਆ ਦੋ ਹਜ਼ਾਰ ਉੱਨੀ 'ਚ।
ਜੀ। ਇਹ ਵਾਲਾ ਮਕਾਨ?
ਜਿਸ ਕਲੋਨਾਈਜ਼ਰ ਤੋਂ ਅਸੀਂ ਪ੍ਰੋਪਰਟੀ ਲਈ ਆ, ਮੁਕੇਸ਼ ਵਰਮਾ, ਉਹਨਾਂ ਤੋਂ ਵੀ ਤੁਸੀਂ ਪੁੱਛ ਸਕਦੇ ਹੋ ਇਸ ਪ੍ਰੋਪਰਟੀ 'ਤੇ, ਕਿਉਂਕਿ ਕਿਸ਼ਤਾਂ 'ਤੇ ਪਲਾਟ ਲਿਆ ਸੀ, ਅਠਾਈ ਦਿਨ ਤਾਲੇ ਲੱਗੇ ਰਹੇ।
ਹਾਂ।
ਇਹਦੀ ਸਗੀ ਮਾਂ ਨੇ, ਇਹਦੇ ਪੂਰੇ ਪਰਿਵਾਰ ਨੇ, ਕਿਸੇ ਨੇ ਇਹਦੀ ਗਰੰਟੀ ਨਹੀਂ ਲਈ ਵੀ ਅਸੀਂ ਰਜਿਸਟਰੀ ਰੱਖ ਕੇ। ਉਹ ਕਹਿੰਦਾ ਸੀਗਾ ਵੀ ਚਲੋ ਮੈਨੂੰ ਰਜਿਸਟਰੀ ਗਿਰਵੀ ਰੱਖ ਦਿਓ, ਜਦ ਤੁਹਾਡੇ ਪੈਸੇ ਪੂਰੇ ਹੋ ਜਾਣਗੇ ਵੀ ਤੁਸੀਂ ਮਤਲਬ ਕਿ ਆਪਣਾ ਤੁਹਾਡਾ ਮੈਂ ਮਕਾਨ ਖੋਲ੍ਹ ਦਿੰਦਾ।
ਹਾਂ। ਅੱਛਾ।
ਮਨਜੀਤ ਸਰਪੰਚ ਨੇ ਇੱਥੇ ਪਿੰਡ ਦੇ, ਉਹਨਾਂ ਨੂੰ ਤੁਸੀਂ ਪੁੱਛ ਸਕਦੇ ਹੋ, ਉਹਨਾਂ ਨੇ ਮੇਰੀ ਜ਼ਿੰਮੇਵਾਰੀ ਲੈ ਕੇ ਦਸ ਲੱਖ ਰੁਪਈਆ ਕਿੱਦਾਂ ਕਿੱਦਾਂ ਇਕੱਠਾ ਕਰਕੇ ਜੀ ਮੈਂ ਦਿੱਤਾ, ਠੀਕ ਹੈ।
ਹਾਂਜੀ ਜੀ।
ਦੋ ਹਜ਼ਾਰ ਇੱਕੀ 'ਚ ਪਿਛਲੀ ਪ੍ਰੋਪਰਟੀ ਬਣੀ ਅਤੇ
ਜੀ। ਤੇ ਲੇਕਿਨ
ਹੁਣ ਇਹ ਮਹੀਨਾ ਹੋ ਗਿਆ ਜੀ ਮੈਨੂੰ ਬਾਹਰ ਕੱਢਿਆ ਪਿਆ ਮੇਰੇ ਬੇਟੇ ਨੂੰ।
ਲੇਕਿਨ ਜੋ ਉਹਨਾਂ ਦੀ ਜੋ ਉਹਨਾਂ ਦੀ ਮਾਤਾ ਜੀ ਹੈਗੇ ਨੇ, ਜਿਹੜੇ ਇੱਥੇ ਹੈਗੇ ਨੇ,
ਉਹ ਅੰਦਰ ਬੰਦ ਕੀਤਾ ਪਿਆ ਉਹਨਾਂ ਨੇ ਆਪਣੇ ਆਪ ਨੂੰ, ਮੇਰਾ ਕੋਈ ਲੈਣਾ ਦੇਣਾ ਨਹੀਂ ਉਹਨਾਂ ਨਾਲ।
ਉਹਨਾਂ ਨੇ ਬੰਦ ਕਿਉਂ ਕਰ ਲਿਆ?
ਆਪਣੇ ਆਪ ਨੂੰ ਡਰਾਮੇਬਾਜ਼ੀ ਹੈ ਜੀ।
ਤੇ ਤੁਸੀਂ ਪੁਲਿਸ ਨੂੰ ਬੁਲਾ ਕੇ ਕਢਾ ਸਕਦੇ ਸੀਗੇ।
ਪੁਲਿਸ ਨੂੰ ਬੁਲਾਈ ਹੈ ਮੈਂ, ਪੁਲਿਸ ਨੂੰ ਮੈਂ ਪੰਜ ਵਜੇ ਜਾਊਂਗਾ ਜੀ, ਇਹ ਤਾਂ ਜਾਨੋਂ ਮਾਰਦੇ ਸਾਰੀਆਂ ਮੈਨੂੰ ਧਮਕੀਆਂ ਦੇਣ ਦੇ, ਗੇਟ ਤੋੜਨ ਦੇ, ਤੁਹਾਡੇ ਸਾਹਮਣੇ ਇੰਨੀਆਂ ਧਮਕੀਆਂ ਦੇਣ ਦੇ। ਮੈਨੂੰ ਜੇ ਕੋਈ ਮੈਂ ਜਦ ਕਹਿ ਤਾ ਵੀ ਪੰਜ ਵਜੇ ਆਪਾਂ ਥਾਣੇ ਮਿਲਾਂਗੇ, ਫਿਰ ਇਹ ਧੱਕਾ ਮੁੱਕੀ ਕਿਉਂ ਕਰਦੇ ਪਏ ਨੇ?
ਨਹੀਂ ਜਦੋਂ ਜੀ। ਤੇ ਇੱਕ ਮਿੰਟ, ਇੱਕ ਮਿੰਟ, ਜਿੱਦਾਂ ਉਹ ਅ, ਇਸ ਘਰ ਦੇ ਓਨਰ ਨੇ, ਤੁਹਾਡੀ ਮਿਸਿਸ ਹੀ ਨੇ ਜਾਂ ਜੋ ਬਾਹਰ ਖੜੇ ਨੇ?
ਪ੍ਰੋਪਰਟੀ ਉਹਦੇ ਨਾਮ 'ਤੇ ਹੈ ਜੀ, ਬਿਲਕੁਲ ਬਿਲਕੁਲ ਮੇਰੀ ਮਿਸੇਜ ਹੈ ਜੀ।
ਨਹੀਂ, ਤੁਹਾਡੀ ਮਿਸਿਸ ਨੇ। ਫਿਰ ਘਰ 'ਚ ਬਹਿ ਕੇ ਸੋਲੂਸ਼ਨ ਕਰ ਸਕਦੇ ਹੋ ਇਸ ਚੀਜ਼ ਦਾ।
ਨਿਕਲਦਾ ਨਹੀਂ ਪਿਆ ਜੀ। ਅਸੀਂ ਇੱਕ ਤਿੰਨ ਤਰੀਕ ਦਾ ਮੈਂ ਬਾਹਰ ਆ, ਮੇਰਾ ਬੇਟਾ ਤੇ ਮੈਂ।
ਜੀ।
ਇਹਨਾਂ ਨੇ ਬਾਹਰ ਨਹੀਂ ਪੁੱਛੀ।
ਤੇ ਇਹ ਮਹੱਲੇ ਵਾਲੇ ਕਹਿ ਰਹੇ ਬਹਿ ਕੇ ਆਪਾਂ ਸੁਲ- ਅ, ਸੁਲ- ਸੁਲਾਹ ਕਰ ਦਾਂਗੇ।
ਇੱਕੋ ਕੱਪੜਿਆਂ 'ਚ ਬਾਹਰ ਹੈ। ਭਾਜੀ ਮੈਂ ਤਾਂ ਕਹਿ ਰਿਹਾ ਮੇਰਾ ਛੁਟਕਾਰਾ ਦਵਾਓ, ਡਿਵੋਰਸ ਦਾ ਕੇਸ ਇਹਨੇ ਪਾਇਆ, ਚਿੱਟੀਆਂ ਗਰੁੱਪ ਇਹਦੇ ਚੱਲਦੇ, ਗਲਤ ਕੰਮ ਇਹਦੇ ਚੱਲਦੇ, ਮੇਰੇ ਕੋਲ ਸਾਰੀਆਂ ਵੀਡੀਓ ਨੇ।
ਅੱਛਾ ਜੀ
ਬੈਠ ਕੇ ਮੈਂ ਕਹਿੰਦਾ ਗੱਲ ਕਰ ਲਵੇ, ਜੇ ਨਿਬੇੜਾ ਕਰਨਾ ਭਾਈ ਕਿਤੇ ਹੋਰ ਤੇਰੀ ਸੈਟਿੰਗ ਹੈ ਤੇ ਤੂੰ ਭਾਈ ਹੋਰ ਕਿਧਰੇ ਗੱਲ ਕਰ ਲੈ, ਕੋਈ ਗੱਲ ਨਹੀਂ।
ਜੀ। ਲੇਕਿਨ ਲੇ- ਲੇ- ਲੇਕਿਨ ਇਹ ਤੁਸੀਂ
ਮੈਂ ਇੱਕ ਮਿੰਟ ਕਰਦਾ, ਫੋਨ ਆ ਗਿਆ।
ਤੁਹਾਨੂੰ ਕਿਹਾ ਰਹਿਣ ਦੋ, ਇਹ ਬੇਕਾਰ ਬੰਦਾ, ਇਹ ਇਹ ਜਨਾਨੀਆਂ ਰੱਖਦਾ, ਜਨਾਨੀਆਂ ਬੰਦਾ ਰੱਖਦਾ ਵਾ, ਜਨਾਨੀਆਂ ਕੋਲ ਜਾਂਦਾ ਵਾ।
ਇਹ ਲੇਕਿਨ ਅੰਦਰ ਇੱਕ ਮਿੰਟ, ਇੱਕ ਮਿੰਟ, ਇਹ ਅੰਦਰ ਲੱਕੜ ਜੀ ਲਾਈ ਹੋਈ ਹੈ ਤੇ ਲੋਕ ਲਾਇਆ ਜਿਹੜਾ ਉਹਨਾਂ ਨੇ ਆਰੋਪ ਤੁਹਾਡੇ ਉੱਤੇ ਲਗਾਇਆ ਕਿ ਤੁਸੀਂ ਬਾਹਰ ਕੋਈ ਰੱਖਿਆ ਤਾਂ ਤੁਸੀਂ ਉਹਨਾਂ ਨਾਲ ਕਰ ਲਓ, ਅ, ਲੇਕਿਨ ਇਹ ਤੁਸੀਂ ਸੁਣ ਸਕਦੇ ਹੋ।
ਲੈ ਲੈ ਆ ਮਾਂ ਵਾ, ਮੇਰੀ ਬੇਟੀ ਹੈ, ਮੇਰੀ ਸੱਕੀ ਬੇਟੀ ਹੈ। ਅਸੀਂ ਸਾਰੇ ਮੁਹੱਲਾ ਖੜਾ ਵਾ, ਮੈਂ ਇੱਕ ਇੱਕ ਵੀ ਕਰ ਦੇਵੇ ਕੋਈ, ਮੈਂ ਜੁੱਤੀ ਖਾਣ ਨੂੰ ਤਿਆਰ ਆ।
ਇਹ ਕਹਿ ਰਹੇ ਕਿ ਸੱਤ ਅੱਠ ਦਿਨ ਤੋਂ
ਇਹ ਜਨਾਨੀ ਬਾਹਰ ਰੱਖੀ ਇਸ ਬੰਦੇ ਨੇ, ਝੂਠ ਬੋਲ ਰਿਹਾ ਹੈ। ਤਿੰਨ ਤਿੰਨ ਕਿਲੋ ਚਿਕਨ ਜਾ ਰਿਹਾ ਵਾ ਹਫਤੇ 'ਚ ਹੈ। ਇਹਨੇ ਜਨਾਨੀ ਰੱਖੀ ਹੋਈ ਹੈ। ਰਾਤੀ ਘਰ ਆਂਦਾ ਹੀ ਨਹੀਂ ਸੀ, ਚਾਰ ਘੰਟੇ ਧਰਮਸ਼ਾਲਾ ਵਾਂਗੂ ਸੌਣ ਆਂਦਾ ਸੀਗਾ।
ਬੇਟਾ ਹੈ ਕੀ ਇਹ ਪੂਰਾ ਮਾਮਲਾ? ਤੁਸੀਂ ਇਹਨਾਂ ਦੇ
ਪੈਸੇ ਦਾ ਲਾਲਚ ਦਾ, ਪ੍ਰਾਪਰਟੀ ਦਾ ਜੀ। ਮੈਨੂੰ ਪੈਸੇ ਤੋਂ ਮੈਂ ਖੁਸ਼ ਹੋ ਜਾਊਂਗਾ, ਆਪਣਾ ਸਾਈਡ ਤੇ ਚਲ ਜਾਊਂਗਾ ਬਸ।
ਹੁਣੇ ਪੈਸੇ ਦੇ ਦੋ, ਠੀਕ ਹੈ, ਫੇਰ ਆ ਜਾਊਗਾ।
ਇਹ ਕਹਿ ਰਹੇ ਦੋ ਹਜ਼ਾਰ ਉੱਨੀ ਚ ਰਜਿਸਟਰੀ ਤੁਹਾਡੇ ਨਾਮ
ਨਹੀਂ ਨਹੀਂ ਨਹੀਂ, ਕੁਛ ਨਹੀਂ ਜੀ। ਜੀਤੀ ਮਿਲ ਵਾਲੇ ਨੂੰ ਫੋਨ ਕਰੋ।
ਇੱਕ ਇੱਕ ਪੈਸਾ ਇਹਨਾਂ ਨੇ ਕਮਾਇਆ। ਜਿਹੜਾ ਮੁਕੇਸ਼ ਹੈ, ਜਿਹਦੇ ਨਾਮ ਜਿਹਦੀ ਇਹ ਕਲੋਨੀ ਹੈ, ਤੁਸੀਂ ਉਹਦੇ ਤੋਂ ਪੁੱਛ ਸਕਦੇ ਹੋ। ਸਾਰਾ ਪੈਸਾ ਕਮੇਟੀਆਂ ਪਾ ਕੇ ਸਭ ਕੁਝ ਇਹਨਾਂ ਨੇ ਕੀਤਾ। ਜੇ ਘਰ ਚਲਾਉਣ ਵਿੱਚ ਇੱਕ ਹਸਬੈਂਡ ਇੱਕ ਵਾਈਫ ਦੀ ਹੈਲਪ ਕਰ ਦਿੰਦਾ, ਇਹਦਾ ਮਤਲਬ ਇਹ ਨਹੀਂ ਕਿ ਪੈਸਾ ਹੀ ਸਾਰਾ ਉਹਦਾ ਹੋ ਗਿਆ, ਠੀਕ ਹੈ। ਸਾਡੇ ਲਈ ਕਰ ਰਹੇ ਸੀ ਜੋ ਕਰ ਰਹੇ ਸੀ, ਠੀਕ ਹੈ। ਹੁਣ ਐਂਡ ਤੇ ਆ ਕੇ ਮੈਨੂੰ ਮੇਰਾ ਹਿੱਸਾ ਦਿਓ ਪ੍ਰਾਪਰਟੀ ਚੋਂ, ਸਭ ਕੁਝ ਮੇਰੇ।
ਦੋ ਮਹੀਨੇ ਹੋਏ ਸਿਰਫ, ਉਹ ਵੀ ਸ਼ਰਮ ਨਹੀਂ ਕੀਤੀ, ਉਹ ਵੀ ਸ਼ਰਮ ਨਹੀਂ ਕੀਤੀ। ਕੁੜਾ ਮਾਂ ਖੜੇ ਮੇਰੇ, ਉਹ ਵੀ ਸ਼ਰਮ ਨਹੀਂ ਕੀਤੀ। ਕੁੜਮਾ ਨੂੰ ਵੀ ਗਾਲਾਂ ਕੱਢਦੇ ਪਏ ਆ।
ਉਹਨਾਂ ਨੂੰ ਵੀ ਗਾਲਾਂ ਕੱਢ ਰਹੇ ਆ, ਉਹਨਾਂ ਦੀ ਵੀ ਡਿਸਰਿਸਪੈਕਟ ਇੰਨੀ।
ਆਪਣੀ ਧੀ ਜੰਮੀ ਨਹੀਂ ਹੋਈ ਸੀ, ਮੈਂ ਧੀ ਪਿੱਛੋਂ ਲੈ ਕੇ ਆਈ ਬੱਚੇ, ਬੱਚੇ ਤੇ ਇਹਦੇ ਹੀ ਨਾ। ਪੱਚੀ ਸਾਲ ਮੇਰਾ ਯੂਜ਼ ਕੀਤਾ ਗਿਆ, ਦੋ ਬੱਚੇ ਮੇਰੇ ਜਮਾਏ ਗਏ। ਉਸ ਤੋਂ ਬਾਅਦ ਮੈਨੂੰ ਫੋਨ ਕਰਕੇ ਕਹਿੰਦੇ ਗੱਡੀ ਚੱਕ ਕੇ, ਦੋ ਗੱਡੀਆਂ ਮੇਰੇ ਚੱਕ ਕੇ, ਦੋਨੇ ਮੇਰੇ ਨਾਮ, ਆਰਸੀਆਂ ਮੇਰੇ ਨਾਮ, ਗੱਡੀ ਚੱਕ ਕੇ ਕਹਿੰਦੇ ਮੈਂ ਜੀ ਤੁਹਾਡੇ ਤੇਰੇ ਨਾਲ ਮੇਰਾ ਕੋਈ ਮਤਲਬ ਨਹੀਂ। ਸਾਰੀ ਰਿਕਾਰਡਿੰਗ ਹੈ।
ਪਹਿਲੀ ਗੱਲ ਪਹਿਲੀ ਗੱਲ ਜੇ ਆਪਦੀ ਕਮਾਈ ਹੁੰਦੀ, ਸਾਰਾ ਕੁਝ ਇਹਨਾਂ ਦੇ ਨਾਮ ਕਿਉਂ ਕਰਨਾ ਸੀ? ਕਿਉਂਕਿ ਸ਼ੁਰੂ ਤੋਂ ਹੀ ਇਹਨਾਂ ਦੇ ਕਨਫਲਿਕਟ ਚੱਲ ਰਿਹਾ। ਇਹਨਾਂ ਤੋਂ ਕੋਈ ਹੈ ਨਹੀਂ ਕਿ ਸਾਰਾ ਕੁਝ ਦੂਜੇ ਦੇ ਨਾਮ ਕਰਤੇ। ਸਾਰਾ ਕੁਝ ਇਹਨਾਂ ਦਾ ਕਮਾਇਆ ਹੋਇਆ।
ਪੱਚੀ ਸਾਲ ਦਾ ਖਰਾਬ ਕਰ ਸਕਦੇ ਮੈਨੂੰ ਤੇ ਆਪਣੇ ਨਾਮ ਕੁਛ ਨਾ ਕਰਾਂਦਾ, ਕੁਛ ਨਾ ਕਰਾਂਦਾ, ਇੱਕ ਚੀਜ਼ ਵੀ ਨਾ ਕਰਾਂਦਾ।
ਜਿਹੜੇ ਉਹ ਬੱਚੇ ਤੁਹਾਡੇ ਜਿਹੜੇ ਅ, ਅੰਦਰ ਬ੍ਰਦਰ ਜਿਹੜੇ ਹੈਗੇ ਨੇ, ਉਹਨਾਂ ਨਾਲ ਤੁਹਾਡੀ ਗੱਲਬਾਤ ਹੋਈ ਹੈ?
ਜਵਾਬ ਦੋ।
ਮੇਰੀ ਗੱਲਬਾਤ ਹੋਈ ਸੀ ਤਿੰਨ ਚਾਰ ਦਿਨ ਪਹਿਲਾਂ। ਉਹਦਾ ਮੰਮਾ ਨੂੰ ਫੋਨ ਆਇਆ ਕਿ ਮੈਂ ਤੁਹਾਨੂੰ ਤੇ ਨਾਨੀ ਨੂੰ ਆ ਕੇ ਜਾਨੋਂ ਮਾਰਨਾ ਹੈ, ਤੁਸੀਂ ਚਾਹੇ ਜਿਹੜੇ ਥਾਣੇ ਚਲ ਜਾਓ। ਜੇ- ਹਾਂਜੀ, ਤੇ ਕਹਿੰਦਾ ਮੈਨੂੰ ਸਿਰਫ ਪ੍ਰਾਪਰਟੀ ਚਾਹੀਦੀ ਹੈ, ਸਿਰਫ ਪ੍ਰਾਪਰਟੀ।
ਹਾਂਜੀ, ਸਭ ਕੁਛ ਹੈਗਾ ਜੀ।
ਤੁਹਾਡਾ ਭਰਾ
ਹਾਂ, ਪਹਿਲਾਂ ਤੁਹਾਨੂੰ ਮਾਰੂੰਗਾ, ਮੰਮਾ ਨੂੰ, ਫਿਰ ਨਾਨੀ ਨੂੰ ਮਾਰੂੰਗਾ, ਫਿਰ ਖੁਦ ਚਾਹੇ ਮਰ ਜਾਵਾਂ, ਪਰ ਮੈਂ ਪ੍ਰਾਪਰਟੀ ਲੈ ਕੇ ਹੀ ਛੱਡੂਗਾ।
ਹਾਂਜੀ,
ਰਿਕਾਰਡਿੰਗ ਹੈਗੀ ਇਹਦੀ ਸਾਡੇ ਕੋਲ।
ਮੇਰਾ ਬੁਢਾਪਾ ਕਿੱਥੇ ਜਾਊਗਾ ਭਾਜੀ?
ਜਿਹੜਾ ਪੰਜ ਸਾਲ ਦਾ ਸਮਾਂ, ਪੰਜ ਵਜੇ ਦਾ ਸਮਾਂ ਜਿਹੜਾ ਇਹਨਾਂ ਨੇ ਮੰਗਿਆ, ਸਮਾਂ ਦਿੱਤਾ ਕਿਸੇ ਨੇ ਤੁਹਾਨੂੰ ਪੰਜ ਵਜੇ ਦਾ?
ਹਾਂਜੀ, ਮੈਨੂੰ ਚੌਂਕੀ ਤੋਂ
ਸਰ, ਮੇਰੀ ਗੱਲ ਸੁਣੋ, ਜੇ ਸਮਾਂ ਮੰਗਿਆ ਹੁੰਦਾ, ਪਹਿਲੀ ਗੱਲ ਤਾਂ ਘਰ ਨਹੀਂ ਆਉਂਦੇ, ਸਿੱਧਾ ਥਾਣੇ ਆਉਂਦੇ, ਠੀਕ ਹੈ। ਇਹਨਾਂ ਦੇ ਇਹ ਕੱਲ ਪਰਸੋਂ ਥਾਣੇ ਗਏ ਆ। ਇਹਨਾਂ ਦਾ ਬੁੱਧਵਾਰ ਨੂੰ ਫੈਸਲਾ ਸੀਗਾ ਕੱਲ, ਜੋ ਕਿ ਅੱਜ ਇਹਨਾਂ ਦਾ ਆ ਕੇ ਨਹੀਂ, ਬੁੱਧਵਾਰ ਨੂੰ ਫੈਸਲਾ ਸੀ ਇਹਨਾਂ ਦਾ ਥਾਣੇ ਵਿੱਚ, ਇੱਧਰ ਜਮਾਲਪੁਰੇ ਲਿਖਵਾ ਕੇ ਆਏ ਸੀਗੇ।
ਕੱਲ ਰਾਤੀ ਆਇਆ, ਕੱਲ ਰਾਤੀ।
ਤੇ ਹੁਣ ਜੇ ਕੱਲ ਫੈਸਲਾ ਤੇ ਅੱਜ ਘਰ ਦੇ ਅੰਦਰ ਜਾਣ ਦਾ ਮਤਲਬ ਹੀ ਨਹੀਂ ਸੀਗਾ।
ਤੇ ਕੱਲ ਰਾਤੀ ਤੋਂ ਲੋਕ ਖੋਲਣ ਲੱਗੇ ਕੱਲ ਰਾਤੀ।
ਅੱਜ ਕੱਲ ਰਾਤੀ ਵੀ ਸਾਢੇ ਗਿਆਰਾਂ ਵਜੇ ਆਏ ਨੇ।
ਤੁਹਾਡੇ ਸਾਹਮਣੇ ਤੁਸੀਂ ਸੁਣਿਆ ਕਿ ਤੁਹਾਡੀ ਜਿਹੜੇ ਮਦਰ ਨੇ ਉਹਨਾਂ ਨੇ ਆਪਣੇ ਆਪ ਨੂੰ ਅੰਦਰ ਬੰਦ ਕੀਤਾ ਹੈ, ਮੇਰਾ ਕੋਈ ਵਾਸਤਾ ਨਹੀਂ ਹੈਗਾ ਉਸ ਚੀਜ਼।
ਨਹੀਂ ਜੀ ਨਹੀਂ, ਨੌ ਲੱਖ ਰੁਪਇਆ ਉਹਨਾਂ ਕੋਲੋਂ ਲਿਆ ਮੇਰੇ ਹਸਬੰਡ ਨੇ, ਆਪਣੇ ਅਕਾਊਂਟ 'ਚ ਪਵਾਇਆ, ਸਾਰਾ ਜੂਏ 'ਚ ਉਡਾਇਆ ਵਾ। ਜਨਾਨੀ ਬਾਜ ਬੰਦਾ ਵਾ। ਮੈਂ ਸਿਰਫ ਆ ਕੁੜੀ ਜਵਾਨ ਕਰਕੇ ਸਹਿੰਦੀ ਰਹੀ, ਮੇਰੀ ਧੀ ਦਾ ਵਿਆਹ ਨਹੀਂ ਹੋਣਾ।
ਮੇਰੀ ਧੀ ਦਾ ਵਿਆਹ ਨਹੀਂ ਹੋਣਾ, ਲੋਕਾਂ ਨੇ ਕਹਿਣਾ ਪਿਓ ਗੰਦਾ ਵਾ। ਮੈਂ ਸਿਰਫ ਕੁੜੀ ਕਰਕੇ ਸਹਿੰਦੀ ਰਹੀ।
ਤੁਸੀਂ ਉਹਨਾਂ ਨੂੰ ਕਹਿ ਸਕਦੇ ਹੋ ਨਾਨੀ ਨਾਲ ਵੀਡੀਓ ਕਾਲ ਕਰਾਉਣ।
ਬਿਲਕੁਲ, ਇਹ ਵਿਵਾਦ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਕ ਜਿਹੜੀ ਲੇਡੀਜ਼ ਹੈ ਉਹ ਆਪਣੇ ਘਰ ਦੇ ਅੰਦਰ ਦਾਖਲ ਨਹੀਂ ਹੋ ਪਾ ਰਹੀ ਹੈ, ਲੇਕਿਨ ਜੋ ਦੂਜੀ ਪਾਰਟੀ ਨੇ ਆਰੋਪ ਲਗਾਇਆ ਕਿ ਅ, ਮੈਨੂੰ ਜਿਹੜਾ ਘਰੋਂ ਬਾਹਰ ਕੱਢਿਆ ਸੀ, ਕੋਈ ਕੱਪੜੇ ਦੇ ਵਿੱਚ ਮੈਂ ਅ, ਪੂਰਾ ਦਾ ਪੂਰਾ ਜਿਹੜਾ
ਦੋ ਗੱਡੀਆਂ ਲੈ ਕੇ ਗਏ ਭਾਜੀ, ਦੋ ਗੱਡੀਆਂ ਬਾਹਰ ਕਿਤੇ ਕੱਢਿਆ, ਤਿੰਨ ਲੱਖ ਰੁਪਈਆ, ਦੋ ਗੱਡੀਆਂ, ਸੋਨਾ ਚੱਕ ਕੇ ਲੈ ਕੇ ਗਏ ਆ। ਮੇਰੇ ਕੋਲ ਪ੍ਰੂਫ ਹੈ, ਮੇਰੇ ਕੋਲ ਪ੍ਰੂਫ ਹੈ ਇਸ ਚੀਜ਼ ਦਾ। ਦੋ ਗੱਡੀਆਂ, ਆਰਸੀ ਮੇਰੇ ਨਾਮ, ਗੱਡੀ ਮੇਰੇ ਨਾਮ, ਘਰ ਮੇਰੇ ਨਾਮ। ਮੈਂ ਥੋੜਾ ਥੋੜਾ ਪੈਸਾ ਕਰਕੇ ਜੋੜਿਆ। ਇਹ ਖਾਣ ਨੂੰ ਅਜੀਤ ਮਿਲ ਵਾਲਿਆਂ ਨੂੰ ਫੋਨ ਕਰੋ, ਅਜੀਤ ਮਿਲ ਵਾਲਿਆਂ ਰਜਿਸਟਰੀ ਨਕਲੀ, ਪਲਾਟ ਆਪਣੇ ਨਾਮ ਕਰ- ਅੱਜ ਵੀ ਕੇਸ ਚੱਲ ਰਿਹਾ ਇਹਨਾਂ ਦਾ, ਮੇਰੇ ਹਸਬੰਡ ਦਾ।
ਲੇਕਿਨ ਜੋ
ਛੇ ਲੱਖ ਰੁਪਏ ਨੰਦਰੀ ਦਾ ਉਹ ਸੁਖਦੇਵ ਨਗਰ ਲੈ ਕੇ ਭੱਜੇ।
ਆਪਾਂ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਸੀ, ਉਹ ਇੱਧਰ ਆਏ ਵੀ ਸੀਗੇ ਤਮਾਸ਼ਾ ਦੇਖ ਕੇ। ਜਿੱਦਾਂ ਹੀ ਮੀਡੀਆ ਦਾ ਨਾਂ ਸੁਣਿਆ ਕਿ ਮੀਡੀਆ ਆਉਣ ਵਾਲੀ ਹੈ, ਉਹ ਦੋ ਬਾਈਕ ਲੈ ਕੇ ਆਪਣੇ ਭੱਜ ਗਏ, ਉਹ ਵੀ ਪਿਛਲੀ ਰੋਡ ਤੋਂ।
ਬਿਲਕੁਲ, ਤੁਹਾਨੂੰ ਦਿਖਾ ਦਈਏ ਤਸਵੀਰ ਜੋ ਘਰ ਦਿਖਾਇਆ ਜਾ ਰਿਹਾ, ਜਿਸ ਘਰ ਦੇ ਵਿੱਚ ਅੰਦਰ ਅ, ਪਿਓ ਪੁੱਤ ਤੇ ਇਹਨਾਂ ਦੀ ਜਿਹੜੀ ਹੈ ਮਦਰ ਜਿਹੜੀ ਅੰਦਰ ਹੈਗੀ ਹੈ, ਲੇਕਿਨ ਦਰਵਾਜ਼ਾ ਜਿਹੜਾ ਨਹੀਂ ਖੋਲ੍ਹਿਆ ਜਾ ਰਿਹਾ ਸੀਗਾ। ਲੇਕਿਨ ਜਦੋਂ ਦੂਜੀ ਪਾਰਟੀ ਕੋਲ ਸੁਣਿਆ ਤਾਂ ਉਹਨਾਂ ਨੇ ਕਿਹਾ ਕਿ ਸਾਡੇ ਉੱਤੇ ਵੀ ਜਿਹੜਾ ਅ, ਕਈ ਜਿਹੜੀਆਂ ਕੰਡੀਸ਼ਨਾਂ ਜਿਹੜੀਆਂ ਲਗਾਈਆਂ ਗਈਆਂ ਸੀਗੀਆਂ ਕਿ ਮੈਂ ਪੈਸਾ ਮੇਰੇ ਕੋਲ ਨਹੀਂ ਸੀਗਾ, ਮੈਂ ਬਾਹਰ ਜਿਹੜਾ ਸਰਵਾਈਵ ਕੀਤਾ ਵਾ, ਵੀ ਇੱਕ ਇੱਕ ਜੋੜੀ ਦੇ ਵਿੱਚ ਸਰਵਾਈਵ ਕੀਤਾ। ਲੇਕਿਨ ਇਹਦੇ ਵਿੱਚ ਮਾਮਲਾ ਸਾਹਮਣੇ ਆਉਂਦਾ ਕਿ ਘਰ ਦੇ ਵਿੱਚ ਹੀ ਉਸ ਮਹਿਲਾ ਨੂੰ ਅੰਦਰ ਨਹੀਂ ਜਾਣ ਦਿੱਤਾ ਜਾਂਦਾ ਜਿਹਦੇ ਨਾਮ ਦੀ ਰਜਿਸਟਰੀ ਹੈ, ਜੋ ਇਸ ਘਰ ਦੀ ਮਾਲਕ ਹੈ। Ludhiana ਕਹਿ ਰਿਹਾ ਮੈਂ ਸੇਵਾ ਸਿੰਘ ਦੇ ਨਾਲ ਵਿਸ਼ਾਲ ਕਪੂਰ, Ludhiana ਲਈ। ਸਰ, ਜਮਾਲਪੁਰ ਜੇਐਸ ਕਲੋਨੀ ਦੇ ਵਿੱਚ ਇੱਕ ਵਿਵਾਦ, ਇੱਕ ਜੀਐਸ ਕਲੋਨੀ ਦੇ ਵਿਵਾਦ ਹੋਇਆ ਪਿਆ ਵਾ ਕਿ ਇੱਕ ਪਰਿਵਾਰ ਜਿਹੜਾ ਇੱਕ ਜਿਹਦੇ ਨਾਮ ਦੀ ਰਜਿਸਟਰੀ ਆ ਉਹ ਬਾਹਰ ਹੈ ਤੇ ਉਹਨਾਂ ਦੀ ਮਦਰ ਅੰਦਰ ਹੈ ਤੇ ਅੰਦਰ ਉਹਨਾਂ ਦੇ ਹਸਬੈਂਡ ਤੇ ਉਹਨਾਂ ਦਾ ਬੇਟਾ, ਦਰਵਾਜ਼ਾ ਨਹੀਂ ਖੋਲ੍ਹਦੇ, ਗਲੀ 'ਚ ਪੂਰਾ ਵਿਵਾਦ ਹੈ। ਮਾਮਲਾ ਧਿਆਨ 'ਚ ਹੈਗਾ ਸਰ?
ਹਾਂਜੀ ਹਾਂਜੀ ਇੱਥੇ ਮੈਂ ਏਐਸਆਈ ਗੁਰਮੀਤ ਭੇਜਿਆ ਹੋਇਆ ਜੀ।
ਉੱਥੇ
ਉਹਦਾ ਹਸਬੈਂਡ ਵਾਈਫ ਦਾ ਡਿਸਪਿਊਟ ਹੈਗਾ ਜੀ I think ਇਹਨਾਂ ਦਾ।
ਹਾਂਜੀ ਹਾਂਜੀ
ਹਾਂਜੀ ਹਾਂਜੀ।
ਤੇ ਲੇਕਿਨ ਸਰ ਹੈ ਕੀ ਪੂਰਾ ਮਾਮਲਾ? ਜੋ ਤੁਹਾਡੇ ਏਐਸਆਈ ਸਾਹਿਬ ਨੇ ਉੱਥੇ ਹੈ ਨਹੀਂਗੇ ਮੌਕੇ ਤੇ, ਉਹ ਕਹਿੰਦੇ ਜਦੋਂ ਅ,
ਨਹੀਂ, ਇਹਨਾਂ ਨੂੰ ਇਹਨਾਂ ਨੂੰ ਕਿਹਾ ਜੀ ਵੀ ਦੋਨੋਂ ਹਸਬੈਂਡ ਵਾਈਫ ਨੂੰ ਵੀ ਥਾਣੇ ਪਹੁੰਚਣ ਜੀ, ਜੋ ਇਹਨਾਂ ਦਾ ਮਾਮਲਾ ਹੈਗਾ ਸਾਨੂੰ ਦੱਸਣ, ਡਿਸਪਿਊਟ ਜੋ ਹੈ।
ਜੀ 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 ਮਤਲਬ ਹੱਲ ਕਰ ਦਿੱਤਾ ਜਾਊਗਾ ਜੋ ਉੱਥੇ ਵਿਵਾਦ ਜਿਹੜਾ ਪੈ ਰਿਹਾ ਵਾ।
ਹਾਂਜੀ, ਦੱਸੋ। ਹਾਂਜੀ ਹਾਂਜੀ ਬ੍ਰਦਰ, ਹਾਂਜੀ, ਜਿਹੜਾ ਫੈਮਿਲੀ ਡਿਸਪਿਊਟ ਹੈਗਾ, ਪ੍ਰੋਪਰਟੀ ਨੂੰ ਲੈ ਕੇ ਰੌਲਾ I think ਇਹਨਾਂ ਦਾ, ਜੋ ਮੈਨੂੰ ਸਮਝ ਲੱਗੀ ਇਹਨਾਂ ਦਾ।
ਤੇ ਲੇ ਲੇਕਿਨ ਜੋ ਇੱਕ ਮਹਿਲਾ ਨੂੰ ਅੰਦਰ ਕੀਤਾ ਕੀਤਾ ਹੋਇਆ ਵਾ, ਜਿਹੜੀ ਇੱਕ ਬਜ਼ੁਰਗ ਮਹਿਲਾ ਵਾ ਜੋ ਅੰਦਰੋਂ ਉਹ ਚੀਕ ਰਹੀ ਹੈ ਤੇ ਜੋ ਅੰਦਰ ਪਾਰਟੀ ਦਾ ਅਸੀਂ ਬਿਆਨ ਲਿੱਤਾ ਗੇਟ ਤੋਂ ਹੀ, ਉਹ ਕਹਿੰਦੇ ਉਹ ਆਪਣੀ ਮਰਜ਼ੀ ਨਾਲ ਬੰਦ ਨੇ ਅੰਦਰ, ਉਹ ਲੇਡੀਜ਼ ਦੀ ਮਦਰ ਨੇ।
ਕੌਣ ਕੀ ਕਰੇ? ਨਹੀਂ ਮੈਨੂੰ ਨਹੀਂ ਬ੍ਰਦਰ, ਨਹੀਂ, ਜਿੰਨਾ ਮੈਨੂੰ ਪਤਾ ਹੈ ਵਾਈਫ ਅਤੇ ਇਹਨਾਂ ਦੀ ਮਦਰ ਇੱਥੇ ਰਹਿੰਦੇ ਨੇ ਅਤੇ ਹਸਬੈਂਡ ਵੀ ਇੱਥੇ ਰਹਿੰਦਾ ਸੀ, ਜਿੰਨਾ ਮੈਨੂੰ ਪਤਾ ਹੈ।
ਜੀ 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 ਜੀ
ਹੁਣ ਹਸਬੈਂਡ ਵਾਈਫ ਦਾ ਡਿਸਪਿਊਟ ਪੈ ਗਿਆ ਪ੍ਰੋਪਰਟੀ ਨੂੰ ਲੈ ਕੇ, ਹਸਬੈਂਡ ਅੰਦਰ ਹੈ ਅਤੇ ਵਾਈਫ ਬਾਹਰ ਹੈ।
ਤੇ ਵਾਈਫ
ਹਸਬੈਂਡ ਨੂੰ ਅਤੇ ਵਾਈਫ ਤੋਂ ਅਤੇ ਜਿਹੜੀ ਇਹਦੀ ਸੱਸ ਹੈ ਇਹਦੀ ਬੰਦੇ ਦੀ, I ਥਿੰਕ ਉਹ ਅੰਦਰ ਨੇ।
ਜੀ ਜੀ ਓਕੇ, ਮਤਲਬ ਉਹਨਾਂ ਦਾ।
ਆਹ ਮੈਟਰ ਹੈ। ਹਾਂ, ਦੋਨਾਂ ਨੂੰ ਬੁਲਾਇਆ ਜੀ ਥਾਣੇ, ਪੁਲਿਸ ਸਟੇਸ਼ਨ ਬੁਲਾਇਆ ਦੋਨਾਂ ਨੂੰ।